ਰਾਵਰ ਦੇ ਕਰ ਹਾਥ ਬਚਾਈ।
ਆਪ ਜੀ ਨੇ ਮਹਾਰਾਜ ਕਿਰਪਾ ਭਰਿਆ ਹੱਥ ਦੇ ਕੇ ਮੇਰੀ ਜਾਨ ਬਚਾ ਲਈ ਹੈ।
ਅਬ ਬਾਂਛਾ ਮੁਝ ਰਹੀ ਨਾ ਕਾਈ।
ਮਹਾਰਾਜ ਹੁਣ ਪੁੱਤਰ ਪੱਤਰ ਦੀ ਇੱਛਾ ਮਨ ਵਿੱਚ ਰਹੀ ਨਹੀਂ, ਤੁਹਾਡੇ ਦਰਸ਼ਨ ਕਰਕੇ ਸੱਚੇ ਪਾਤਸ਼ਾਹ ਜੀ ਦਰਸ਼ਨ ਡਿਠੇ ਲਹਿਣ ਵਿਜੋਗਾ ਜੀਓ।
ਸਤਿਗੁਰ ਸੰਗ ਰਹੋ ਨਿਤ ਅਬੈ।
ਹੁਣ ਸਤਿਗੁਰੂ ਜੀ ਮੈਂ ਤੁਹਾਡੇ ਚਰਨਾਂ 'ਚ ਨਾਲ ਹੀ ਸਦਾ ਵਾਸਤੇ ਹੁਣ ਰਹਾਂਗੀ।
ਜਗਤ ਕਾਨ ਕੀ ਲਜ ਤਜ ਸਭੈ।
ਮੈਂ ਜਗਤ ਦੀ ਕਾਨ ਕਨੋਟ ਤੇ ਲੱਜਿਆ ਸਾਰੀ ਛੱਡ ਕਰਕੇ ਮਹਾਰਾਜ ਤੁਹਾਡੇ ਚਰਨਾਂ ਵਿੱਚ ਰਹਾਂਗੀ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਗਨ ਕੀ ਚਤਰਾਈ ਲੋਕਨ ਕੀ ਚਤਰਾਈ ਉਪਮਾ ਤੇ ਬੈ ਸੰਤ ਰਜਾਰ। ਭਾਵੇਂ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤੰਦ ਯੋ ਹੈ ਢਾਰ। ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਨਾਨਕ ਸਰਨ ਤੁਹਾਰੀ ਹਰ ਜਿਉ ਰਾਖੋ ਲਾਜ ਮੁਰਾਰ। ਸੋ ਕਬੀਰ ਲੋਕ ਕੈ ਨਿੰਦਾ ਬਪੜਾ ਜੇ ਮੁਖ ਨਾਹੀ ਗਿਆਨ। ਸੋ ਰਾਮ ਕਬੀਰਾ ਰਬ ਰਹੇ ਅਵਰ ਤਜੇ ਸਭ ਕਾਮ। ਦੁਨੀਆ ਦੀ ਕਾਨ ਕਨੋਟ ਲੱਜਿਆ ਛੱਡ ਕੇ ਤੁਹਾਡੇ ਨਾਲ ਹੀ ਸੱਚੇ ਪਾਤਸ਼ਾਹ ਰਹਾਂਗੀ।
ਬਿਖਸੇ ਸਤਿਗੁਰ ਬਾਕ ਉਚਾਰਾ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਹੱਸ ਪਏ ਹਨ। ਵੇਖ ਕੇ ਅੰਤਰਜਾਮੀ ਸਤਿਗੁਰੂ ਜੀ ਪ੍ਰਸੰਨ ਹੋਏ ਨੇ ਕਿ ਠੀਕ ਜੋ ਅੰਮ੍ਰਿਤ ਦੀ ਦਾਤ ਸੀ ਉਹ ਇਸ ਮਾਤਾ ਨੇ ਵੀ ਛਕੀ ਹੈ ਤੇ ਸ਼ੇਰਨੀ ਬਣੀ ਹੈ। ਸੋ ਇਉਂ ਜਾਣ ਕੇ ਖੁਸ਼ ਹੋ ਕੇ ਹਜੂਰ ਸੱਚੇ ਪਾਤਸ਼ਾਹ ਨੇ ਪਵਿੱਤਰ ਬਚਨ ਕਹੇ,
ਭਲੋ ਮਨੋਰਥ ਤੈ ਉਰ ਧਾਰਾ।
ਇਹ ਬੜਾ ਭਾਰੀ ਭਲਾ ਸੰਕਲਪ ਮਾਤਾ ਤੇ ਆਪਣੇ ਮਨ ਵਿੱਚ ਧਾਰਿਆ ਹੈ।
ਜਨਮ ਮਰਨ ਤੇ ਅਬ ਛੁੱਟ ਜਾਇ।
ਚੰਗਾ ਹੁਣ ਮਾਤਾ ਤੂੰ ਜੰਮਣ ਮਰਨ ਵਿੱਚ ਨਹੀਂ ਆਵੇਂਗੀ, ਜੰਮਣ ਮਰਨ ਤੋਂ ਛੁਟਕਾਰਾ ਹੋ ਜਾਵੇਗਾ ਤੇਰਾ।
ਲੋਕ ਲਾਜ ਕੋ ਤਿਆਗਨ ਕਹੈ।
ਸੋ ਲੋਕ ਲੱਜਿਆਂ ਤਿਆਗਣਾ ਕਰੇਂਗੀ।
ਵਾਹਿਗੁਰੂ ਸਾਹਿਬ ਜੀਓ। ਦੋਹਰਾ। ਇਕ ਮਾਈ ਭਾਗੋ ਹੋਤੀ।
ਇੱਕ ਮਾਤਾ ਜੀ ਜਿਨ੍ਹਾਂ ਦਾ ਪਹਿਲਾ ਨਾਮ ਭਾਗੋ ਜੀ ਸੀ, ਪਰ ਅੰਮ੍ਰਿਤ ਛਕਾ ਕੇ ਮਾਤਾ ਭਾਗ ਕੌਰ ਜਿਨ੍ਹਾਂ ਦਾ ਪਵਿੱਤਰ ਨਾਮ ਹੋਇਆ ਹੈ। ਅੱਗੇ ਪ੍ਰਸੰਗ ਆਵੇਗਾ। ਦਸਮ ਪਾਤਸ਼ਾਹ ਦੇ ਨਾਲ ਹੀ ਇਹ ਮਾਤਾ ਜੀ ਤੋਂ ਫਿਰ ਅਬਚਲ ਨਗਰ ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ ਗਏ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਦਾ ਸਰੂਪ ਆਪਣੇ ਨਾਲ ਸਤਿਕਾਰ ਦੇ ਸਹਿਤ ਰੱਖ ਕੇ ਮਾਤਾ ਜੀ ਬੜਾ ਭਾਰੀ ਗੁਰਮਤਿ ਦਾ ਪ੍ਰਚਾਰ ਉਧਰ ਬਿਦਰਪੁਰੀ ਵੱਲ ਜਾ ਕੇ ਕੀਤਾ ਹੈ। ਫਿਰ ਬਿਦਰਪੁਰੀ ਜੋ ਹੈ ਉੱਥੇ ਮਾਤਾ ਜੀ ਨੇ ਸੱਚਖੰਡ ਨੂੰ ਦਫਨ ਕੀਤਾ ਹੈ। ਸੋ ਫਿਰ ਨਾਨਕ ਝੀਰਾ ਜੋ ਪਵਿੱਤਰ ਸਥਾਨ ਹੈ, ਸੋ ਉੱਥੋਂ ਕੇਵਲ ਇਹ ਚਾਰ ਪੰਜ ਮੀਲ ਦੀ ਵਿੱਚ ਉਹ ਜਗ੍ਹਾ ਹੈ ਜਿੱਥੇ ਮਾਤਾ ਜੀ ਨੇ ਆਪਣਾ ਸਰੀਰ ਤਿਆਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਹੀ ਸਰੂਪ ਉੱਥੇ ਦਰਸ਼ਨ ਦੇ ਰਿਹਾ ਹੈ ਔਰ ਮਾਤਾ ਜੀ ਦੀ ਯਾਦ ਦੇ ਵਿੱਚ ਸੋਹਣਾ ਉੱਥੇ ਛੋਟਾ ਜਿਹਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੋ ਇਹ ਮਾਤਾ ਭਾਗ ਕੌਰ ਜੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਸੀ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਤੇ ਬਖਸ਼ਿਸ਼ ਕੀਤੀ ਸੀ, ਸੋ ਇੱਕ ਮਾਤਾ ਭਾਗ ਕੌਰ ਜੀ ਵੀ ਨਾਲ ਸਨ।
ਚਾਲੀ ਸਿੰਘ ਮਝਾਰ।
ਜਿਹੜੇ ਚਾਲੀ ਸਿੰਘ ਸਨ ਇਹ ਆਏ ਹੋਏ ਮਾਝੇ ਦੇ ਵਿੱਚੋਂ ਪ੍ਰੇਮ ਦੇ ਨਾਲ ਦਰਸ਼ਨ ਕਰਨ ਵਾਸਤੇ ਜਿਹੜੇ ਆਏ ਸਨ। ਰਾਜਨੀਤਿਕ ਬੰਦੇ ਤਾਂ ਬੇਦਾਵਾ ਦੇ ਕੇ ਚਲੇ ਗਏ, ਪਰ ਇਹ ਸਿੰਘ ਜਿਹੜੇ ਪ੍ਰੇਮੀ ਸਨ, ਨਿਤਨੇਮੀ ਸਨ, ਅੰਮ੍ਰਿਤਧਾਰੀ ਸਨ, ਸਿਦਕ ਤੇ ਭਰੋਸੇ ਵਾਲੇ ਸਨ, ਇਹਨਾਂ ਚਾਲੀਆਂ ਦੇ ਵਿੱਚ
ਤੁਰਕ ਹਤਿਓ ਖਰ ਸਾਂਗ ਤੇ।
ਬੜਾ ਭਾਰੀ ਇਹਨਾਂ ਮਾਤਾ ਜੀ ਨੇ ਯੁੱਧ ਕੀਤਾ, ਜੰਗ ਕੀਤਾ, ਬੇਅੰਤ ਤੁਰਕਾਂ ਨੂੰ ਮਾਰਿਆ। ਇੱਕ ਤੁਰਕਾਂ ਦਾ ਵੱਡਾ ਕਾਫੀ ਜਰਨੈਲ ਸੀ, ਸਰਦਾਰ ਸੀ ਜੋ ਫੌਜ ਦਾ, ਤੋ ਉਹ ਮਾਤਾ ਜੀ ਦੇ ਨਾਲ ਬੜਾ ਅੜਿਆ, ਬੜੀ ਸ਼ਰਮਿੰਦਗੀ ਉਹਦੇ ਮਨ ਵਿੱਚ ਆਈ। ਬੜੇ ਤੁਰਕਾਂ ਨੂੰ ਉਹਨੇ ਮੰਗਾ ਲਿਆ, ਕਹਿੰਦੇ ਇੱਕ ਮਾਈ ਹੈ, ਇੱਕ ਇਸਤਰੀ ਹੈ, ਜਿਹਨੇ ਸੈਂਕੜੇ ਨਹੀਂ ਹਜ਼ਾਰਾਂ ਮਾਰ ਦਿੱਤੇ ਹਨ, ਇਹ ਨਹੀਂ ਤੁਹਾਡੇ ਪਾਸੋਂ ਮਰਦੀ। ਸੋ ਬੜੇ ਆਪਣੇ ਦਲ ਨੂੰ ਨਾਲ ਲੈ ਕੇ ਮਾਤਾ ਜੀ ਦੇ ਉਡਾਏ ਜਦੋਂ ਘੇਰਾ ਪਾਇਆ, ਬੜੀ ਤੇਜ਼ੀ ਦੇ ਨਾਲ ਮਾਤਾ ਨੇ ਜੰਗ ਕੀਤਾ ਹੈ। ਤਲਵਾਰ ਦੇ ਨਾਲ ਇੱਕ ਇੱਕ ਤੋਂ ਦੋ ਦੋ, ਦੋ ਦੋ ਤੋਂ ਚਾਰ ਚਾਰ ਕਰਕੇ ਜਦੋਂ ਸਿੱਟੇ, ਤੋ ਉਹ ਤਲਵਾਰ ਅਖੀਰ ਟੁੱਟ ਗਈ ਹੈ ਢਾਲੇ ਤੇ ਵੱਜ ਕੇ। ਫਿਰ ਆਪਣੇ ਹੱਥ ਵਿੱਚ ਤਿੱਖੀ ਬਰਛੀ ਜਿਹੜੀ ਸੀ, ਆਪਣੇ ਹੱਥ ਵਿੱਚ ਉਹਨੂੰ ਸੰਭਾਲਣਾ ਕੀਤਾ। ਸੋ ਇਹਦਾ ਚਾਲੀਆਂ ਦੇ ਵਿੱਚ ਸੀ। ਸੋ ਤੁਰਕ ਹੱਥਿਓ ਖਰ ਸਾਂਗ ਤੇ, ਉਹ ਜਿਹੜਾ ਜਰਨੈਲ ਸੀ ਫੌਜ ਦਾ ਜੋ ਚੜ੍ਹ ਕੇ ਆਇਆ ਸੀ, ਉਹ ਮਾਤਾ ਜੀ ਤੱਕ ਜਦੋਂ ਪਹੁੰਚਣ ਲੱਗਾ, ਹੱਥ ਤਿੱਖੀ ਬਰਛੀ ਦੇ ਨਾਲ ਉਹਨੂੰ ਵੀ ਮਾਰਨਾ ਕੀਤਾ।
ਗੇਰੇ ਧਰਾ ਮਝਾਰ।
ਧਰਤੀ ਦੇ ਵਿੱਚ ਉਸ ਨੂੰ ਮਾਰ ਕੇ ਮਾਤਾ ਜੀ ਨੇ ਸਿੱਟ ਦਿੱਤਾ ਥੱਲੇ।
ਚੌਪਈ ਸਤਿਗੁਰ ਸਵਾ ਕੋਸ ਰਹਿ ਖਰੇ।
ਸੋ ਇਹ ਮਾਤਾ ਜੀ ਨੂੰ ਕਾਫੀ ਜ਼ਖਮ ਲੱਗੇ ਸਨ, ਇਹ ਵੀ ਜ਼ਖਮੀ ਹੋ ਕੇ ਧਰਤੀ ਦੇ ਉੱਪਰ ਡਿੱਗ ਡਿੱਗ ਪਏ ਸਨ, ਪਰ ਪ੍ਰਾਣ ਹਾਲੇ ਉਹਨਾਂ ਦੇ ਚੱਲਦੇ ਰਹੇ।